ਹਾਂਜੀ ਮੈਡਮ ਜੀ, ਤੇਰਾਂ ਸਾਲ ਬਾਅਦ ਇਨਸਾਫ ਮਿਲਿਆ, ਕੀ ਕਹਿਣਾ ਚਾਹੁੰਦੇ?
ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ ਤੇਰਾਂ ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਧਵਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਿ ਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ।
ਜੀ। ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮੈਂ ਉਹਨਾਂ ਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਕੋਰਟ ਤੇ ਵੀ ਜੇ ਅੱਜ ਉਹਨਾਂ ਨੇ ਸਜ਼ਾ ਸੁਣਾਈ ਆ ਔਰ
ਜੀ। ਜੀ।
ਵੱਧ ਤੋਂ ਵੱਧ ਜਿਹੜਾ ਆ ਉਹ ਉਹਨਾਂ ਨੂੰ ਸਜ਼ਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣਗੇ, ਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ।
ਮੈਂ ਜੀ ਵੇਖਿਆ ਜਾਵੇ ਤਾਂ ਐਸਸੀ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ, ਪਰ ਤੁਹਾਡਾ ਵੀ ਸੰਘਰਸ਼ ਬਹੁਤ ਤੇਰਾਂ ਸਾਲ ਲੰਮਾ ਹੋਇਆ ਵਾ, ਉਸ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੰਨੀਆਂ ਕੁ ਕਠਿਨਾਈਆਂ ਦੇਖੀਆਂ, ਇੱਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ, ਪਰ ਅਸੀਂ ਤੇਰਾਂ ਸਾਲ ਨਾ ਕਈ ਵਾਰ ਇੱਕ ਟਾਈਮ ਦੀ ਰੋਟੀ ਖਾਧੀ ਤੇ ਇੱਕ ਟਾਈਮ ਨਹੀਂ ਖਾਧੀ।
ਜੀ। ਜੀ। ਜੀ।
ਔਰ ਮੇਰੇ ਫਾਦਰ ਔਰ ਮੇਰੇ ਬ੍ਰਦਰ, ਸਾਰੀ ਫੈਮਿਲੀ ਬਾਹਰ ਨੇ, ਇਸ ਵਕਤ ਰੈਂਟ ਤੇ ਰਹਿੰਦੇ ਨੇ। ਤੇ ਅੱਜ ਖੁਸ਼ੀ ਬਹੁਤ ਆ, ਆਂਸੂ ਆ ਜਿਹੜੇ ਦੁੱਖ ਦੇ ਨਹੀਂ ਆ, ਕਿਉਂਕਿ ਅੱਜ ਖੁਸ਼ੀ ਦੇ ਆ, ਮੈਂ ਇਨਸਾਫ ਲਿਆ। ਇਸ ਕਰਕੇ ਲੋਕ ਜਿਹੜੇ ਸਾਡੇ ਗਰੀਬ ਨੇ ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ, ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ, ਡਰਦੇ ਲੋਕ ਬੈਠ ਜਾਂਦੇ ਨੇ। ਤੇ ਮਰ ਮੈਂ ਇਹ ਮਨ 'ਚ ਧਾਰਿਆ ਸੀ ਵੀ ਮਰਨਾ ਇੱਕ ਦਿਨ ਇਨਸਾਨ ਨੇ, ਅਸੀਂ ਇਨਸਾਫ ਲੈ ਕੇ ਮਰਨਾ ਹੈ ਔਰ ਸੱਚ ਦੇ ਰਾਸਤੇ ਚੱਲਣਾ, ਹਮੇਸ਼ਾ ਇਨਸਾਫ ਲੈਣਾ ਹੈ, ਝੂਠ ਤੇ ਨਹੀਂ।
ਜੀ।
ਅੱਜ ਮੈਂ ਸੱਚੀ ਸੀ ਤੇ ਅੱਜ ਮੈਨੂੰ ਇਨਸਾਫ ਮਿਲਿਆ ਹੈ।
ਜੀ ਮੈਂ ਜੀ, ਕਿਹੜੇ ਦੋਸ਼ੀ ਇੱਕ ਅ, ਜਿਹੜੇ ਐਮ- ਆਪ ਤੋਂ mla ਵੀ ਆ, ਉਸ ਦਾ ਕੀ ਨਾਂ ਜੀ ਇਹਦੇ?
ਮਨਜਿੰਦਰ ਸਿੰਘ ਉਰਫ ਸਾਬਾ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ, mla ਖਡੂਰ ਸਾਹਿਬ ਹਲਕਾ ਤਰਨਤਾਰਨ ਤੋਂ, ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ।
ਜੀ। ਜੀ। ਜੀ। ਹਾਂਜੀ ਬਾਬਾ ਜੀ, ਲੰਮਾ ਸੰਘਰਸ਼ ਤੋਂ ਬਾਅਦ ਅੱਜ ਜਿੱਤ ਹੋਈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲਗਾਤਾਰ ਤੇਰਾਂ ਸਾਲਾਂ ਤੋਂ ਇਹ ਜਿਹੜੀਆਂ ਕੇਸਵਾਰ ਸੀਗੇ ਜਿਹੜੇ, ਉਹਨਾਂ ਬਹੁਤ ਜ਼ਿਆਦਾ ਧਮਕਾਇਆ, ਡਰਾਇਆ, ਖੌਫ ਜਾਣੀ ਕਿ ਆਪਣੀ ਵੱਲੋਂ ਦਿਖਾਇਆ ਆ। ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇਸ 'ਚ ਸਭ ਤੋਂ ਵੱਡਾ ਯਤਨ ਕੀਤਾ, ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਾਨੂੰ ਕਿਹਾ ਗਿਆ ਤੁਸੀਂ ਲੜਨਾ ਹੈ, ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਤੇ ਕੋਰਟ ਦੇ ਇਨਸਾਫ ਨਾਲ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਕਾਨੂੰਨ ਨਾਲ ਜਿਹੜਾ ਆ ਸਾਨੂੰ ਅੱਜ ਤੇਰਾਂ ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ। ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੇਖੋ, ਭਾਵੇਂ ਦੋਸ਼ੀ ਸਿਆਸਤਦਾਨ ਸੀਗੇ, ਯਾਨੀ ਕਿ ਹਲਕਾ ਵਿਧਾਇਕ ਹੈ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ M L A Manjinder Singh Lalpura ਅਤੇ ਪੁਲਿਸ ਮੁਲਾਜ਼ਮ, ਜਿਨ੍ਹਾਂ ਵੱਲੋਂ ਭਾਵੇਂ ਸਾਨੂੰ ਡਰਾਇਆ ਗਿਆ ਸੀਗਾ, ਦਬਕੇ ਮਾਰੇ ਗਏ, ਭਾਵ ਕਿ ਆਪਣੀ ਵੱਲੋਂ ਇਸ ਕੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ, ਪਰ ਇੱਥੇ ਮੈਂ ਆਪਣੇ ਮਿਸੇ ਅਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਲਈ ਲੜੀ ਅਤੇ ਆਪਣੇ ਭਾਈਚਾਰੇ 'ਚ ਸਭ ਤੋਂ ਵੱਡੀ ਇਹ ਮਿਸਾਲ ਹੀ ਪੈਦਾ ਕਰਨਾ ਚਾਹੁੰਦੇ ਮੈਡਮ ਹਰਵਿੰਦਰ ਕੌਰ ਉਸਮਾ ਵੱਲੋਂ।
ਜੀ ਜੀ
ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਧੱਕਾ ਹੁੰਦਾ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ, ਤਾਂ ਜੋ ਆਪਾਂ ਜਿੱਤ ਕੇ ਜਿਹੜਾ ਐਸਸੀ ਐਕਟ ਦੇ ਵਿੱਚ ਵੀ ਸਜ਼ਾ ਕਰਾਈਏ, ਕਿਉਂਕਿ ਅੱਜ ਸ਼ਡਿਊਲ ਕਾਸਟ ਐਕਟ ਦੇ ਵਿੱਚ ਜਿਹੜੀ ਆ ਉਹ ਤਰਨਤਾਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੇ ਆ ਮੁਜਰਮਾਂ।
ਬਾਬਾ ਜੀ, ਕੁੱਲ ਦੋਸ਼ੀ ਕਿੰਨੇ ਆ? ਤੇ
ਟੋਟਲ ਦੋਸ਼ੀ ਤੇਰਾਂ ਸੀਗੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ।
ਜੀ ਜੀ।
ਬਾਰਾਂ ਦੋਸ਼ੀਆਂ ਨੂੰ ਜਿਹੜਾ ਹੈ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ, ਜਿਹਦੇ ਵਿੱਚੋਂ ਨੌ ਦੋਸ਼ੀਆਂ ਨੂੰ ਜਿਹੜਾ ਆ ਉਹ ਐਸਸੀ ਐਕਟ ਦੇ ਅਧੀਨ ਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜ਼ਾ ਹੋਈ ਹੈ। ਤਿੰਨ ਦੋਸ਼ੀ ਜਿਹੜੇ ਐਸਸੀ ਸੀਗੇ, ਉਹਨਾਂ ਨੂੰ ਜਿਹੜੀ ਆ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਅਤੇ ਹੋਰ ਧਾਰਾਵਾਂ ਅਧੀਨ ਜਿਹੜੀ ਆ ਉਹ ਸਜ਼ਾ ਹੋਈ।
ਮਾਨਯੋਗ ਅਦਾਲਤ ਦਾ ਧੰਨਵਾਦ ਕਰਨ 'ਚ ਕੀ ਗੱਲ?
ਮੈਂ ਤੇ ਇੱਥੇ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ।
ਜੀ।
ਸੋ ਇਸ ਕਰਕੇ ਮੈਂ ਤੇ ਬਾਬਾ ਸਾਹਿਬ ਅਮਰ ਰਹੇ ਤੇ ਬਾਬਾ ਸਾਹਿਬ ਦੀ ਜੈ ਕਹੂੰਗਾ, ਜਿਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਮਾਨਯੋਗ ਕੋਰਟ ਵੱਲੋਂ ਜਿਹੜਾ ਇਨਸਾਫ ਦਿੱਤਾ ਜਾ ਰਿਹਾ।
ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ।
ਬਿਲਕੁਲ ਜੀ, ਇਹ ਤੇ ਭਾਈਚਾਰੇ ਦੀ ਜਿੱਤ ਹੈ, ਕਿਉਂਕਿ S C act, schedule caste act ਦੇ ਵਿੱਚ ਸਜ਼ਾ ਹੋਣੀ ਇਹ ਸਾਰੇ ਸਾਰੇ ਸਮਾਜ ਮੇਰੇ ਦੀ ਜਿੱਤ ਹੈ, ਗਰੀਬ ਐਸਸੀ ਭਾਈਚਾਰੇ ਦੀ ਜਿੱਤ ਹੈ। ਇਸ ਤੇ ਅਸੀਂ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਐਸਸੀ ਪਰਿਵਾਰਾਂ ਦਾ, ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਜਿਹੜਾ ਆ ਇਸ ਲੜਾਈ ਲਈ ਸਾਨੂੰ ਅੱਗੇ ਲਾਇਆ। ਜੈ ਵਾਲਮੀਕੀ।
ਬਾਬਾ ਜੀ, ਜੇ ਵੇਖਿਆ ਜਾਵੇ ਤਾਂ ਐਸਸੀ ਪਰਿਵਾਰਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਕਿਉਂਕਿ ਇਹ ਲਗਾਤਾਰ ਵੇਖੋ, ਜੇਕਰ ਕਾਨੂੰਨ ਸਖਤ ਹੈ, ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਹੈ, ਧਮਕਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਕੇਸ ਚੁੱਕਣ ਨਹੀਂ ਦਿੱਤਾ ਜਾਂਦਾ। ਜਿਸ ਤਰ੍ਹਾਂ ਸਾਨੂੰ ਤੇਰਾਂ ਸਾਲ ਜਿਹੜਾ ਹੈ ਉਹ ਸੰਘਰਸ਼ ਲੜ ਕੇ ਕਿੰਨਾ ਵੇਖੋ ਧਨਾੜ ਇੱਕ ਐਮ ਐਲ ਏ ਜਿਹੜਾ ਹੈ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ, ਤੇ ਉਸ ਦੋਸ਼ੀ ਵੱਲੋਂ ਐਮ ਐਲ ਏ ਹੁੰਦਿਆਂ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ। ਪਰ ਜਿਹੜੀ ਲੜਾਈ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ। ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤ ਤੇ ਐਸਸੀ ਭਾਈਚਾਰੇ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ। ਮੈਂ ਇੱਥੇ ਵਕੀਲ ਸਾਹਿਬ ਆਪਣੇ ਧਮਨ ਸਾਹਿਬ ਅਤੇ ਰਕੇਸ਼ ਕਸ਼ਯਪ ਜੀ ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਸਰ, ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ, ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ, ਕੀ ਸਾਰਾ ਮੈਟਰ ਹੈ ਜੀ?
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਇੱਕ ਪਰਚਾ ਹੋਇਆ ਸੀ।
ਜੀ।
ਦਵਿੰਦਰ ਕੁਮਾਰ, ਸਾਰ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ ਉਰਫ ਤੇ ਗਗਨਪ੍ਰੀਤ ਸਿੰਘ ਦੇ ਨਾਮ ਤੇ।
ਜੀ।
ਉਸ ਤੋਂ ਬਾਅਦ ਸਰ ਪੰਜ ਜਿਹੜੇ ਦੋਸ਼ੀ ਫਿਰ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਥੱਲੇ ਆਏ ਸੀ।
ਜੀ।
ਠੀਕ ਹੈ ਜੀ। ਅੱਜ ਉਹ ਸਾਰੇ ਦੋਸ਼ੀ ਗਿਆਰਾਂ ਗਿਆਰਾਂ ਦੋਸ਼ੀ ਸਾਰੇ ਦੋਸ਼ੀ ਕਰਾਰ ਕੀਤੇ ਗਏ ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ ਵੱਲੋਂ, ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ, ਜਿਹ 'ਚ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਤਿੰਨ ਕਲੌਸ ਇੱਕ clause ਦਸ ਐਂਡ ਸੈਕਸ਼ਨ ਚਾਰ Schedule Caste and Schedule Tribe Act ਦੇ ਵਿੱਚ, ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਜੀ ਜੀ।
ਤੇ ਜਿਹੜੇ ਗੁਰਦੀਪ ਗੁਰਦੀਪ ਰਾਜ, ਨਰਿੰਦਰਜੀਤ ਸਿੰਘ ਏਐਸਆਈ ਤੇ ਗਗਨਦੀਪ ਸਿੰਘ, ਉਹ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਸਰ, ਇਹਦੇ ਵਿੱਚ ਕੋਈ ਪੋਲੀਟਿਕਸ ਦਾ ਨਾਮ ਹੀ ਆ ਰਿਹਾ ਜੀ?
ਹਾਂਜੀ ਹਾਂਜੀ ਮਨਜਿੰਦਰ ਸਿੰਘ ਲਾਲਪੁਰਾ ਜੀ, ਉਹ ਖਡੂਰ ਸਾਹਿਬ ਦੇ mla ਆ ਮੌਜੂਦਾ, ਉਹ ਵੀ ਹੋਏ ਦੋਸ਼ੀ ਕਰਾਰ ਹੀ ਹੋਏ।
ਜੀ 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 ਕਿਸ ਜੱਜ ਕੋਲ ਚੱਲ ਰਿਹਾ ਜੀ ਕੇਸ?
ਹਾਂਜੀ।
ਕਿਸ ਜੱਜ ਕੋਲ ਕੇਸ ਚੱਲ ਰਿਹਾ ਜੀ?
ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ।
ਠੀਕ ਠੀਕ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.